ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਇਕਾਨਵੇਂ ਤੇ ਬਾਨਵੇਂ ਤੇ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕਬੀਰ ਜੀਓ ਕਾ ਏਕ ਸੁਆਨ ਕੈ ਘਰ ਗਾਵਣਾ। ਹਾਂਜੀ, ਇਹ ਇਸ ਤਰ੍ਹਾਂ ਰਾਗੀ ਸਿੰਘਾਂ ਲਈ ਹੁੰਦਾ ਕਿ ਮਤਲਬ ਉਹਨਾਂ ਨੇ ਕਿਸ ਤਰ੍ਹਾਂ ਵੀ ਇੱਕ ਸੁਆਨ ਤੇ ਕਹਿੰਦੀ ਉਸ ਧੁਨੀ ਦੇ ਅਨੁਸਾਰ ਇਸ ਸ਼ਬਦ ਨੂੰ ਗਾਉਣਾ ਹੈ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾਕ ਨ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰ ਅਧਿਕ ਲਾਡ ਧਰ ਪੇਖਤ ਹੀ ਜਮ ਰਾਉ ਹਸੈ। ਐਸਾ ਤੈਂ ਜਗ ਭਰਮ ਲਾਇਆ, ਕੈਸੇ ਬੂਝੈ ਜਬ ਮੋਹਿਆ ਹੈ ਮਾਇਆ। ਰਹਾਉ। ਹਾਂਜੀ ਸੰਗਤ ਜੀ, ਕਬੀਰ ਜੀ ਕਹਿੰਦੇ ਨੇ ਕਿ ਵੀ ਹੇ ਪਰਮਾਤਮਾ, ਕਹਿੰਦੇ ਵੀ ਜਿਹੜਾ ਇਹ ਸੰਸਾਰ ਆ, ਇਹਦੇ ਵਿੱਚ ਮਾਇਆ ਦਾ ਜਿਹੜਾ ਭਰਮ ਆ ਵੀ ਇਹ ਤੂੰ ਹੀ ਲਾਇਆ ਹੋਇਆ। ਕਹਿੰਦੇ ਮਾਇਆ ਦੇ ਭਰਮ ਦੇ ਵਿੱਚ ਜੀਵ ਮਤਲਬ ਇੰਨਾ ਗੁਆਚ ਜਾਂਦਾ ਕਿ ਉਹ ਤੈਨੂੰ ਯਾਦ ਹੀ ਨਹੀਂ ਕਰਦਾ। ਮਾਇਆ ਵਿੱਚ ਉਹ ਕਿਸ ਤਰ੍ਹਾਂ ਮੋਹਿਆ ਜਾਂਦਾ? ਇਸ ਤਰ੍ਹਾਂ ਜਿਸ ਤਰ੍ਹਾਂ ਕਹਿੰਦੇ ਵੀ ਜਿਹੜੀ ਮਾਂ ਹੈਗੀ ਆ, ਉਹ ਆਪਣੇ ਪੁੱਤਰ ਨਾਲ ਲਾਡ ਕਰਦੀ ਆ, ਜ਼ਿਆਦਾ ਤੋਂ ਜ਼ਿਆਦਾ ਲਾਡ ਕਰਦੀ ਆ। ਜਿਵੇਂ ਵੱਡਾ ਹੋਈ ਜਾਂਦਾ, ਪਿਆਰ ਵਧੀ ਜਾਂਦਾ ਮਾਂ ਦਾ ਪੁੱਤਰ ਦੇ ਨਾਲ। ਉਹ ਮਾਂ ਨੂੰ ਇਹ ਨਹੀਂ ਸਮਝ ਲੱਗਦੀ ਕਿ ਜਿਵੇਂ ਜਿਵੇਂ ਪੁੱਤਰ ਦੀ ਉਮਰ ਵੱਡੀ ਹੁੰਦੀ ਆ ਕਿ ਅਸਲ 'ਚ ਉਹਦੀ ਉਮਰ ਉਹ ਘਟਦੀ ਜਾਂਦੀ ਆ, ਪਰ ਉਹ ਖੁਸ਼ ਹੁੰਦੀ ਆ ਕਿ ਮੇਰਾ ਪੁੱਤ ਵੱਡਾ ਹੋ ਰਿਹਾ। ਜਿਸ ਤਰ੍ਹਾਂ ਸਮਝ ਲਓ ਜੇ ਕਿਸੇ ਦੀ ਮੰਨੋ ਵੀ ਉਮਰ ਸੱਤਰ ਸਾਲ ਹੋਣੀ ਆ, ਤਾਂ ਉਹ ਜੇ ਹੁਣ ਵੀਹ ਸਾਲ ਦਾ ਹੋ ਗਿਆ ਤਾਂ ਬਾਕੀ ਤਾਂ ਫਿਰ ਪੰਜਾਹ ਰਹਿ ਗਈ ਨਾ। ਫਿਰ ਉਹ ਉਮਰ ਵਧੀ ਘਟੀ ਘਟੀ ਨਾ, ਵਧੀ ਨਹੀਂ ਨਾ ਹੋਈ। ਉਹਨੂੰ ਤੇ ਲੱਗ ਰਿਹਾ ਮਾਂ ਨੂੰ ਕਿ ਮੇਰਾ ਪੁੱਤਰ ਵੱਡਾ ਹੋ ਰਿਹਾ, ਪਰ ਉਹਦੀ ਉਮਰ ਘਟਦੀ ਜਾ ਰਹੀ ਆ। ਜਿੰਨੀ ਉਹਦੀ ਸਾਰੀ ਉਮਰ ਆ, ਉਹਦੇ ਵਿੱਚੋਂ ਜਿੰਨਾ ਉਹ ਹੋ ਗਿਆ, ਉਹ ਮਨਫੀ ਹੋਈ ਜਾ ਰਹੀ ਹੈ ਨਾ। ਜਿਸ ਤਰ੍ਹਾਂ ਆਮ ਹੀ ਸੰਸਾਰ ਦੇ ਵਿੱਚ ਆਪਾਂ ਆਮ ਦੇਖਦੇ ਹਾਂ ਆਪਣੇ ਆਲੇ ਦੁਆਲੇ, ਜਿਸ ਤਰ੍ਹਾਂ ਵਿਹਾਰ ਹੈਗਾ, ਦੁਨੀਆ ਬਰਥਡੇ ਮਨਾਉਂਦੀ ਆ ਅਤੇ ਖੁਸ਼ ਹੁੰਦੇ ਨੇ, ਹੈ ਨਾ। ਦੂਸਰੀ ਤਰ੍ਹਾਂ ਨਹੀਂ ਸੋਚਦੇ ਕਿ ਜਿਹੜੀ ਉਮਰ ਸੀ, ਜਿਹੜੇ ਸਵਾਸ ਸੀ, ਉਹ ਘਟਦੇ ਜਾ ਰਹੇ ਨੇ, ਨਾ ਕਿ ਉਹ ਵੱਧਦੇ ਜਾ ਰਹੇ ਨੇ। ਫਿਰ ਕਹਿੰਦੇ ਵੀ ਪਰਮਾਤਮਾ, ਜਿਹੜਾ ਇਹ ਮਾਇਆ ਦਾ ਭਰਮ ਤੂੰ ਸੰਸਾਰ 'ਚ ਲਾਇਆ, ਇਹ ਵੀ ਤੂੰ ਹੀ ਲਾਇਆ।
ਕਹਿਤ ਕਬੀਰ ਛੋਡ ਬਿਖਿਆ ਰਸ, ਇਤ ਸੰਗਤ ਨਿਹਚੋ ਮਰਣਾ। ਫਿਰ ਕਬੀਰ ਜੀ ਜੀਵ ਨੂੰ ਕਹਿੰਦੇ ਨੇ ਕਿ ਵੀ ਹੇ ਜੀਵ, ਜੋ ਤੂੰ ਮਾਇਆ ਦੇ ਰੰਗ ਵਿੱਚ ਰੰਗਿਆ ਹੋਇਆ, ਮਾਇਆ ਵਾਲੇ ਪਦਾਰਥਾਂ ਦੇ ਵਿੱਚ ਹੀ ਤੂੰ ਗਲਤਾਨ ਆ, ਇਹ ਤੂੰ ਛੱਡ ਦੇ, ਕਿਉਂਕਿ ਇਹ ਮਾਇਆ ਦੀ ਜਿਹੜੀ ਸੰਗਤ ਆ, ਇਹਦੇ ਵਿੱਚ ਰਿਹਾਂ ਆਤਮਿਕ ਮੌਤ ਜ਼ਰੂਰ ਆਉਂਦੀ ਆ। ਇਨਸਾਨ ਦਾ ਜਿਹੜਾ ਆਤਮਿਕ ਜੀਵਨ ਆ, ਉਹ ਕਮਜ਼ੋਰ ਹੋ ਜਾਂਦਾ। ਰਮਈਆ ਜਪੋ ਪ੍ਰਾਣੀ, ਅਨੰਤ ਜੀਵਨ ਬਾਣੀ, ਇਨ ਬਿਧ ਭਵ ਸਾਗਰ ਤਰਣਾ। ਹਾਂਜੀ, ਜੀਵ ਨੂੰ ਕਹਿੰਦੇ ਨੇ ਕਿ ਹੇ ਜੀਵ, ਤੂੰ ਉਸ ਪਰਮਾਤਮਾ ਦੀ ਭਗਤੀ ਕਰ, ਉਹਦੇ ਨਾਲ ਤੇਰਾ ਜੀਵਨ ਉਹਦੀ ਬਾਣੀ ਦੇ ਨਾਲ ਅਟਲ ਬਣ ਜਾਊਗਾ ਤੇ ਇਸ ਤਰ੍ਹਾਂ ਫਿਰ ਤੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਰ ਜਾਵੇਂਗਾ ਪਰਮਾਤਮਾ ਦਾ ਨਾਮ ਸਿਮਰਨ ਕਰਕੇ। ਜਾਂ ਤਿਸ ਭਾਵੈ ਤਾਂ ਲਾਗੈ ਭਾਉ। ਕਹਿੰਦੇ ਵੀ ਜੇ ਕਿਸੇ ਪਰਮਾ ਕਿਸੇ ਜੀਵ ਨੂੰ ਕੋਈ ਜੀਵ ਪਰਮਾਤਮਾ ਨੂੰ ਭਾ ਜਾਂਦਾ, ਚੰਗਾ ਲੱਗਦਾ, ਫਿਰ ਉਸ ਜੀਵ ਨੂੰ ਹੀ ਪਰਮਾਤਮਾ ਦਾ ਪ੍ਰੇਮ ਲੱਗਦਾ। ਪਰਮਾਤਮਾ ਦਾ ਪ੍ਰੇਮ ਉਸ ਜੀਵ ਨੂੰ ਹੀ ਪੈਦਾ ਹੁੰਦਾ ਜਿਹੜਾ ਜੀਵ ਪਰਮਾਤਮਾ ਨੂੰ ਚੰਗਾ ਲੱਗ ਜਾਂਦਾ। ਭਰਮ ਭੁਲਾਵਾ ਵਿੱਚੋਂ ਜਾਏ। ਫਿਰ ਜਦੋਂ ਜੀਵ ਦਾ ਪ੍ਰੇਮ ਪਰਮਾਤਮਾ ਦੇ ਨਾਲ ਲੱਗ ਜਾਂਦਾ ਨਾ, ਫਿਰ ਮਾਇਆ ਦਾ ਭਰਮ ਜੀਵ ਦੇ ਅੰਦਰੋਂ ਨਿਕਲ ਜਾਂਦਾ। ਉਪਜੈ ਸਹਿਜ ਗਿਆਨ ਮਤ ਜਾਗੈ। ਫਿਰ ਸਿਮਰਨ ਦੀ ਬਰਕਤ ਨਾਲ ਉਸ ਜੀਵ ਦੇ ਅੰਦਰ ਅਡੋਲਤਾ ਆ ਜਾਂਦੀ ਆ ਤੇ ਉਹਦੀ ਜਿਹੜੀ ਚੰਗੀ ਬੁੱਧੀ ਆ, ਉਹ ਜਾਗ ਜਾਂਦੀ ਆ। ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਫਿਰ ਅੰਤਰ ਆਤਮੇ ਪਰਮਾਤਮਾ ਵਾਹਿ ਗੁਰੂ ਦੀ ਕਿਰਪਾ ਦੇ ਨਾਲ ਜੀਵ ਦੀ ਲਿਵ ਪਰਮਾਤਮਾ ਨਾਲ ਲੱਗ ਜਾਂਦੀ ਆ। ਗੁਰੂ ਦੀ ਕਿਰਪਾ ਨਾਲ ਜੀਵ ਦੀ ਲਿਵ ਅੰਤਰਾਤਮੇ ਪਰਮਾਤਮਾ ਨਾਲ ਲੱਗ ਜਾਂਦੀ ਆ। ਇਤ ਸੰਗਤ ਨਾਹੀ ਮਰਨਾ। ਫਿਰ ਜਦੋਂ ਜੀਵ ਦੀ ਲਿਵ ਪਰਮਾਤਮਾ ਨਾਲ ਲੱਗਦੀ ਹੈ, ਇਹਦੇ ਨਾਲ ਫਿਰ ਜੀਵ ਨੂੰ ਆਤਮਿਕ ਮੌਤ ਨਹੀਂ ਆਉਂਦੀ। ਹੁਕਮ ਪਛਾਣ ਤਾਂ ਖਸਮੈ ਮਿਲਣਾ, ਰਹਾਉ ਦੂਜਾ। ਕਹਿੰਦੇ ਜੋ ਜੀਵ ਪਰਮਾਤਮਾ ਦੇ ਹੁਕਮ ਨੂੰ ਪਛਾਣ ਲੈਂਦਾ, ਫਿਰ ਕਹਿੰਦੇ ਉਸ ਦਾ ਮਿਲਾਪ ਉਸ ਪਰਮਾਤਮਾ ਦੇ ਨਾਲ ਹੋ ਜਾਂਦਾ। ਸ੍ਰੀ ਰਾਗ ਤ੍ਰਿਲੋਚਨ ਕਾ, ਮਾਇਆ ਮੋਹ ਮਨ ਆਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ।
ਕਹਿੰਦੇ ਜਿਹੜੇ ਜੀਵ ਮਾਇਆ ਦੇ ਪ੍ਰੇਮ ਵਿੱਚ ਲੱਗੇ ਹੁੰਦੇ ਨੇ, ਕਹਿੰਦੇ ਉਹਨਾਂ ਨੂੰ ਅੱਗੇ ਵੀ ਬੁਢਾਪਾ ਹੋਣਾ, ਮੌਤ ਆਉਣੀ ਆ, ਇਹਦਾ ਤਾਂ ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਡਰ ਹੀ ਨਹੀਂ ਹੁੰਦਾ। ਉਹ ਬਸ ਮਾਇਆ ਦੇ ਪਦਾਰਥਾਂ ਦੇ ਵਿੱਚ, ਭੋਗਾਂ ਦੇ ਵਿੱਚ ਆਪਣਾ ਜੀਵਨ ਮਤਲਬ ਗਲਤਾਨ ਰੱਖਦੇ ਨੇ। ਕੁਟੰਬ ਦੇਖ ਬਿਗਸੈ ਕਮਲਾ, ਜਿਉ ਪਰ ਘਰ ਜੋ ਹੈ ਕਪਟ ਨਰਾ। ਕਹਿੰਦੇ ਜਿਹੜੇ ਜੀਵ ਮਨਮੁਖ ਹੁੰਦੇ ਨੇ, ਮਾਇਆ ਦੇ ਮੋਹ ਵਿੱਚ ਲੱਗੇ ਹੁੰਦੇ ਨੇ, ਕਹਿੰਦੇ ਆਪਣੇ ਪਰਿਵਾਰ ਨੂੰ, ਮਾਇਆ ਦੇ ਚੀਜ਼ਾਂ ਨੂੰ ਦੇਖ ਕੇ ਉਹ ਇੱਦਾਂ ਖੁਸ਼ ਹੁੰਦੇ ਨੇ ਜਿਵੇਂ ਕਮਲ ਦਾ ਫੁੱਲ ਸੂਰਜ ਨੂੰ ਦੇਖ ਕੇ। ਕਹਿੰਦੇ ਉਹ ਪਰਾਏ ਘਰ ਨੂੰ ਵੀ ਤੱਕਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਕਪਟ ਹੁੰਦੀ ਆ। ਦੂੜਾ ਆਇਓ ਜਮੈ ਤਣਾ। ਕਹਿੰਦੇ ਉਹਨਾਂ ਨੂੰ ਇਸ ਗੱਲ ਦਾ ਖਿਆਲ ਨਹੀਂ ਹੁੰਦਾ ਕਿ ਜਿਹੜੇ ਜਮਦੂਤ ਦੇ ਪੁੱਤ ਨੇ ਉਹ ਭੱਜੇ ਆ ਰਹੇ ਨੇ ਜੀਵ ਵੱਲ, ਮਤਲਬ ਮੌਤ ਦੀ ਗੱਲ ਕਰ ਰਹੇ ਨੇ। ਤਿੰਨ ਆਗਲੜੈ ਮੈਂ ਰਹਿਣ ਨਾ ਜਾਏ। ਕਹਿੰਦੇ ਫਿਰ ਜਦੋਂ ਜਮ ਆਉਂਦੇ ਨੇ, ਕਹਿੰਦੇ ਉਹਨਾਂ ਦੇ ਅੱਗੇ ਅਸੀਂ ਇੱਕ ਪਲ ਲਈ ਵੀ ਠਹਿਰ ਨਹੀਂ ਸਕਦੇ, ਉਹਨਾਂ ਦਾ ਹੁਕਮ ਸਾਨੂੰ ਮੰਨ ਕੇ ਚੱਲਣਾ ਪੈਂਦਾ। ਕੋਈ ਕੋਈ ਸਾਜਣ ਆਏ ਕਹੈ, ਮਿਲ ਮੇਰੇ ਬੀਠੁਲਾ ਲੈ ਬਾਹੜੀ ਵਲਾਏ। ਮਿਲ ਮੇਰੇ ਰਮਈਆ ਮੈਂ ਲਹੇ ਛਡਾਏ ਰਹਾਓ। ਕਹਿੰਦੇ ਕੋਈ ਕੋਈ ਸੰਤ ਜਾਨਾ ਜਿਹੜੇ ਕਹਿੰਦੇ ਨੇ, ਹੇ ਪਰਮਾਤਮਾ ਆ ਕੇ ਮੈਨੂੰ ਮਿਲ, ਮੈਨੂੰ ਆਪਣੀ ਗਲਵੱਕੜੀ ਵਿੱਚ ਲੈ, ਹੇ ਮੇਰੇ ਪਰਮਾਤਮਾ ਮੈਨੂੰ ਮਾਇਆ ਦੇ ਵਿਕਾਰਾਂ ਤੋਂ ਛਡਾ ਲੈ। ਅਨੇਕ ਅਨੇਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪੈ ਅਮਰ ਪਿਆ। ਕਹਿੰਦੇ ਜਿਹੜੇ ਜੀਵ ਨੇ ਉਹ ਕਹਿੰਦੇ ਜੀ ਰਾਜ ਭਾਗ ਭੋਗਦੇ ਨੇ, ਕਹਿੰਦੇ ਉਹਨਾਂ ਪਦਾਰਥਾਂ ਦੇ ਵਿੱਚ ਗਲਤਾਨ ਨੇ ਅਤੇ ਪਰਮਾਤਮਾ ਨੂੰ ਭੁਲਾ ਦਿੰਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਇਸ ਸੰਸਾਰ ਦੇ ਵਿੱਚ ਪੱਕਾ ਹੀ ਰਹਿਣ ਲਈ ਆਏ ਹੁੰਦੇ ਹਾਂ ਅਤੇ ਅਸੀਂ ਅਮਰ ਆ, ਅਸੀਂ ਕਿਤੇ ਨਹੀਂ ਜਾਣਾ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਇਸ ਤਰ੍ਹਾਂ ਕਹਿੰਦੇ ਮਾਇਆ ਦਾ ਠੱਗਿਆ ਉਹ ਜੀਵ ਆਪਣੀ ਸਾਰੀ ਜਿਹੜੀ ਹੈਗਾ ਹੈ ਜੀਵਨ, ਮਨੁੱਖਾ ਜੀਵਨ, ਕਹਿੰਦੇ ਇਹਨੂੰ ਵਿਅਰਥ ਆਲਸ ਦੇ ਵਿੱਚ ਗਵਾ ਜਾਂਦਾ, ਮਾਇਆ ਦੇ ਵਿੱਚ ਹੀ ਉਹ ਠੱਗਿਆ ਰਹਿੰਦਾ, ਪਰਮਾਤਮਾ ਦਾ ਨਾਂ ਲੈਣ ਤੋਂ ਆਲਸ ਕਰਦਾ। ਬਿਖਮ ਘੋਰ ਪੰਥ ਚਾਲਣਾ ਪ੍ਰਾਣੀ, ਰਵ ਸਸ ਤਹਿ ਨਾ ਪਰਵੇਸ।
ਹਾਂਜੀ, ਫਿਰ ਕਹਿੰਦੇ ਨੇ ਵੀ ਜਦੋਂ ਜੀਵ ਨੇ ਇਸ ਸੰਸਾਰ ਨੂੰ ਛੱਡ ਕੇ ਜਾਣਾ, ਜੋ ਅਗਲਾ ਰਸਤਾ ਉਹ ਬੜਾ ਬਿਖੜਾ, ਬੜਾ ਉੱਥੇ ਅੰਧਕਾਰ ਆ, ਉੱਥੇ ਨਾ ਕੋਈ ਸੂਰਜ ਆ ਨਾ ਕੋਈ ਚੰਦਰਮਾ ਰੌਸ਼ਨੀ ਦੇਣ ਲਈ ਰਸਤੇ ਦੇ ਵਿੱਚ। ਉਸ ਜੀਵ ਦੀ ਗੱਲ ਕਰ ਰਹੇ ਨੇ ਜਿਸ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਜੋ ਮਾਇਆ ਦੇ ਵਿੱਚ ਗਲਤਾਨ ਆ, ਉਹਦਾ ਜਿਹੜਾ ਅਗਲਾ ਜਿਹੜਾ ਰਸਤਾ ਉਹ ਬੜਾ ਬਿਖੜਾ ਹੈਗਾ, ਹਨੇਰੇ ਵਾਲਾ ਹੈ। ਮਾਇਆ ਮੋਹ ਤਬ ਵਿਸਰ ਗਿਆ ਜਾਂ ਤਜਿ ਸੰਸਾਰ। ਕਹਿੰਦੇ ਜਦੋਂ ਜੀਵ ਦੀ ਮੌਤ ਹੋ ਜਾਂਦੀ ਆ ਤਾਂ ਉਹਨੂੰ ਸਾਰਾ ਜਿਹੜਾ ਮਾਇਆ ਦਾ ਮੋਹ ਖਤਮ ਹੋ ਜਾਂਦਾ। ਫਿਰ ਕਿਉਂ ਨਹੀਂ ਕਹਿੰਦੇ ਵੀ ਜੀਂਦੇ ਜੀ ਮਾਇਆ ਦਾ ਮੋਹ ਖਤਮ ਕਰਕੇ ਉਸ ਪਰਮਾਤਮਾ ਦਾ, ਸਿਰਜਣਹਾਰ ਦਾ ਨਾਮ ਜਪਦਾ? ਕਿਉਂਕਿ ਇਸ ਮੋਹ ਨੇ ਜਦੋਂ ਨਿਕਲੇ ਜੀਵ ਦੇ ਪ੍ਰਾਣ ਨਾਲ ਹੀ ਖਤਮ ਹੋ ਜਾਣਾ, ਤੇ ਫਿਰ ਸਾਹਮਣੇ ਜਿਹੜੀ ਆਉਣਾ ਵਿਖੜਾ ਰਸਤਾ, ਉਹਦੇ ਤੇ ਚੱਲਣ ਦੀ ਬਜਾਏ ਹੁਣੇ ਹੀ ਕਿਉਂ ਨਹੀਂ ਮਾਇਆ ਦਾ ਮੋਹ ਛੱਡਦਾ ਤੇ ਪਰਮਾਤਮਾ ਦਾ ਨਾਮ ਸਿਮਰਦਾ? ਆਜ ਮੇਰੇ ਮਨ ਪ੍ਰਗਟ ਭਇਆ ਹੈ, ਪੇਖ ਲਿਏ ਧਰਮ ਰਾਓ। ਕਹਿੰਦੇ ਅੱਜ ਮੇਰੇ ਮਨ ਦੇ ਵਿੱਚ ਅਸਲੀਅਤ ਕਹਿੰਦੇ ਸਾਹਮਣੇ ਆ ਗਈ ਆ ਤੇ ਮੈਂ ਧਰਮਰਾਜ ਨੂੰ ਦੇਖ ਲਿਆ ਹੈ। ਕਹਿੰਦੇ ਤਹਿ ਕਰ ਦਲ ਕਰਨ ਮਹਾਬਲੀ, ਤਿਨ ਆਗਲੜੈ ਮੈਂ ਰਹਿਣ ਨਾ ਜਾਏ। ਕਹਿੰਦੇ ਜਿਹੜੇ ਧਰਮ ਰਾਏ ਆ, ਵੱਡਾ ਉਹ ਸੂਰ, ਵੱਡੇ ਵੱਡੇ ਸੂਰਮੇ ਕਹਿੰਦੇ ਉਹਨਾਂ ਨੂੰ ਉਹ ਲਤਾੜ ਦਿੰਦਾ। ਕਹਿੰਦੇ ਮੈਂ ਤੇ ਉਹਦੇ ਸਾਹਮਣੇ ਕੀ ਚੀਜ਼ ਆ, ਕਹਿੰਦੇ ਮੇਰੇ ਤੋਂ ਤਾਂ ਉਹਦੇ ਸਾਹਮਣੇ ਟਿਕਿਆ ਨਹੀਂ ਜਾਣਾ, ਉਹ ਤਾਂ ਵੱਡੇ ਵੱਡੇ ਸੂਰਮਿਆਂ ਨੂੰ ਦਲ ਦਿੰਦੇ ਨੇ। ਤੇ ਜੀਵ ਵੱਲੋਂ ਕਹਿ ਰਹੇ ਨੇ ਕਿ ਕਿਸੇ ਜੀਵ ਦੀ ਗੱਲ ਕਰ ਰਹੇ ਨੇ ਕਿ ਉਸ ਜੀਵ ਦਾ ਕਿਵੇਂ ਟਿਕਾਣਾ ਹੋਊਗਾ ਧਰਮ ਰਾਏ ਦੇ ਅੱਗੇ। ਜੇ ਕੋ ਮੂੰ ਉਪਦੇਸ਼ ਕਰਤ ਹੈ, ਤਾਂ ਵਣ ਤ੍ਰਿਣ ਰਤੜਾ ਨਾਰਾਇਣਾ। ਕਹਿੰਦੇ ਕੋਈ ਜੀਵ ਜਿਸ ਤਰ੍ਹਾਂ ਉਸ ਤਰ੍ਹਾਂ ਤਾਂ ਪਰਮਾਤਮਾ ਨੂੰ ਭੁਲਾਈ ਰੱਖਦੇ ਨੇ, ਪਰ ਕਹਿੰਦੇ ਵੀ ਉਹ ਜੀਵ ਕਹਿੰਦਾ ਵੀ ਜੇ ਕੋਈ ਮੈਨੂੰ ਉਪਦੇਸ਼ ਕਰ ਦਿੰਦਾ ਪਰਮਾਤਮਾ ਦਾ, ਫਿਰ ਮੈਨੂੰ ਇੱਦਾਂ ਲੱਗਦਾ ਕਿ ਜਿਵੇਂ ਪਰਮਾਤਮਾ ਹਰ ਇੱਕ ਜਗ੍ਹਾ ਤੇ ਹਰ ਇੱਕ ਵਣ ਤ੍ਰਿਣ ਦੇ ਵਿੱਚ ਵਿਆਪਕ ਹੈ। ਉਸ ਤਰ੍ਹਾਂ ਵੀ ਜੀਵ ਪਰਮਾਤਮਾ ਨੂੰ ਭੁਲਾਈ ਰੱਖਦਾ, ਪਰ ਜੇ ਉਹਨੂੰ ਕੋਈ ਦੱਸਦਾ ਫਿਰ ਉਹਨੂੰ ਲੱਗਦਾ ਕਿ ਹਾਂ, ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਐ ਜੀ ਤੂੰ ਆਪੇ ਸਭ ਕਿਛ ਜਾਣਦਾ, ਬਦਤ ਤ੍ਰਿਲੋਚਨ ਰਾਮਈਆ।
ਹਾਂਜੀ, ਤਰਲੋਚਨ ਭਗਤ ਜੀ ਕਹਿ ਰਹੇ ਨੇ ਕਿ ਹੇ ਪਰਮਾਤਮਾ, ਤੂੰ ਸਭ ਕੁਛ ਜਾਣਦਾ ਹੈ, ਸਭ ਕੁਛ ਜਾਣੀ ਜਾਣ ਹੈ। ਤੇ ਤਰਲੋਚਨ ਭਗਤ ਇਹ ਬੇਨਤੀ ਕਰਦੇ ਨੇ ਕਿ ਵੀ ਹੇ ਪਰਮਾਤਮਾ, ਤੂੰ ਸਭ ਕੁਛ ਆਪੇ ਹੀ ਜਾਣਦਾ, ਤੇਰਾ ਕੀਤਾ ਕਰਾਇਆ ਹੀ ਸਾਰਾ ਕੁਛ ਹੋ ਰਿਹਾ। ਸ੍ਰੀ ਰਾਗ ਭਗਤ ਕਬੀਰ ਜੀਓ ਕਾ, ਅਚਰਜ ਏਕ ਸੁਨੋ ਰੇ ਪੰਡੀਆ, ਅਬ ਕਿਛ ਕਹਿਨ ਨਾ ਜਾਈ। ਸੁਰ ਨਰ ਗਣ ਗੰਧਰਪ ਜਿਨ ਮੋਹੇ, ਤਿਰ ਭਵਨ ਮੇ ਖੁਲੀ ਲਾਈ। ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ, ਹੇ ਪੰਡਤ, ਕਹਿੰਦੇ ਇੱਕ ਪਰਮਾਤਮਾ ਦਾ ਅਚਰਜ ਸੁਣ ਜੋ ਮੇਰੇ ਨਾਲ ਵਾਪਰਿਆ, ਪਰ ਜਦੋਂ ਜੋ ਮੇਰੇ ਨਾਲ ਵਾਪਰਿਆ ਕਹਿੰਦੇ ਉਹ ਕਿਹਾ ਨਹੀਂ ਜਾ ਸਕਦਾ। ਉਹ ਪਰਮਾਤਮਾ ਕਹਿੰਦੇ ਜਿਹਨੇ ਸਾਰੇ ਦੇਵਤੇ, ਸਾਰੇ ਗਣ ਗੰਧਰਵ ਜਿਹੜੇ ਹੈਗੇ ਨੇ ਸਵਰਗੀ ਜਿਨ੍ਹਾਂ ਨੂੰ ਦੇਵਤੇ ਕਿਹਾ ਜਾਂਦਾ, ਹੋਰ ਜਿਹੜੇ ਜੀਵ ਨੇ, ਕਹਿੰਦੇ ਸਾਰਿਆਂ ਨੂੰ ਮਾਇਆ ਦਾ ਮੋਹ ਲਾ ਕੇ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਉਹਨੇ ਪਰਮਾਤਮਾ ਨੇ ਸਭ ਨੂੰ ਜਿੱਦਾਂ ਉਹਦੇ ਵਿੱਚ ਜਿੱਦਾਂ ਪਾਇਆ ਹੈ, ਮਾਇਆ ਦੇ ਮੋਹ ਵਿੱਚ ਪਰਮਾਤਮਾ ਨੇ ਸਾਰਿਆਂ ਨੂੰ ਕਹਿੰਦੇ ਪਾਇਆ ਹੈ। ਰਾਜਾ ਰਾਮ ਅਨਹਦ ਕਿੰਗਰੀ ਬਾਜੈ, ਜਾ ਕੀ ਦ੍ਰਿਸ਼ਟ ਨਾਦ ਲਿਵ ਲਾਗੈ ਰਹਾਓ। ਫਿਰ ਆਪਦੇ ਵੱਲੋਂ ਦੱਸ ਰਹੇ ਨੇ ਕਿ ਮਤਲਬ ਜਿਸ ਤਰ੍ਹਾਂ ਕਬੀਰ ਜੀ ਕਹਿ ਰਹੇ ਨੇ ਕਿ ਵੀ ਅੰਦਰ ਮੇਰੇ ਵੀ ਪਰਮਾਤਮਾ ਦੀ ਜਿਹੜੀ ਹੈਗੀ ਆ, ਕਹਿੰਦੇ ਵੀ ਅਨਹਦ ਨਾਦ, ਵੀ ਇੱਕ ਰਸ ਜੋ ਪਰਮਾਤਮਾ ਦਾ ਹੈਗਾ ਨਾਮ ਰਸ ਮੇਰੇ ਅੰਦਰ ਕਹਿੰਦੇ ਉਹ ਵੱਜ ਰਿਹਾ ਹੈਗੀ ਧੁਨੀ ਪਰਮਾਤਮਾ ਦੇ ਨਾਦ ਦੀ। ਕਹਿੰਦੇ ਵੀ ਇਹ ਜਿਹੜੀ ਹੈਗੀ ਆ ਕਿਸੇ ਦੀ ਸੁਰਤ ਪਰਮਾਤਮਾ ਦੇ ਨਾਲ ਲਿਵ ਲੱਗ ਜਾਣੀ, ਇਹ ਕਹਿੰਦੇ ਉਹ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ 'ਤੇ ਨਿਰਭਰ ਆ। ਕਹਿੰਦੇ ਜੋ ਮੇਰੇ ਅੰਦਰ ਜੋ ਹੋ ਰਿਹਾ, ਕਹਿੰਦੇ ਅਚਰਜ ਜੋ ਮੈਂ ਦੱਸ ਨਹੀਂ ਸਕਦਾ ਵੀ ਪਰਮਾਤਮਾ ਦਾ ਨਾਦ ਵੱਜ ਰਿਹਾ ਅਤੇ ਇਹਦੇ 'ਚ ਜਿਹੜੀ ਮੇਰੀ ਸੁਰਤ ਲੱਗੀ ਆ, ਇਹ ਸਭ ਪਰਮਾਤਮਾ ਦੀ ਦ੍ਰਿਸ਼ਟੀ, ਕਿਰਪਾ ਦ੍ਰਿਸ਼ਟੀ ਨਾਲ ਹੀ ਹੋਇਆ ਹੈ। ਇਹਦੇ ਨਾਲ ਹੀ ਪਰ ਕਿਸੇ ਦੀ ਸੁਰਤ ਪਰਮਾਤਮਾ ਦੀ ਕਿਰਪਾ ਨਾਲ ਹੀ ਪਰਮਾਤਮਾ ਨਾਲ ਲੱਗਦੀ ਹੈ। ਪਾਠੀ ਗਗਨ ਸਿੰਗਿਆ ਅਰ ਚੁੰਗਿਆ, ਕਨਕ ਕਲਸ ਇਕ ਪਾਇਆ। ਫਿਰ ਜਿਸ ਤਰ੍ਹਾਂ ਆਮ ਸੰਸਾਰਿਕ ਜਿੱਦਾਂ ਮਤਲਬ ਸ਼ਰਾਬ ਕੱਢਣ ਦੀ ਦੁਨੀਆ ਕੱਢਦੀ ਹੈ, ਉਹਦੇ ਹਿਸਾਬ ਨਾਲ ਉਦਾਹਰਣ ਦੇ ਕੇ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਕਹਿੰਦੇ ਜਿਹੜਾ ਮੇਰਾ ਦਸਮ ਦੁਆਰ ਆ, ਉਹ ਕਹਿੰਦੇ ਜਿਵੇਂ ਹੁਣ ਇੱਕ ਭੱਠੀ ਬਣ ਗਿਆ, ਉਹਦੇ ਵਿੱਚ ਕਹਿੰਦੇ ਜਿਹੜੇ ਹੈਗੇ ਨੇ ਵਿਕਾਰ, ਉਹਨਾਂ ਨੂੰ ਮਤਲਬ ਉਹਨਾਂ ਦਾ ਸੰਜਮ ਹੋ ਰਿਹਾ।
ਤੇ ਉਹਨਾਂ ਨੂੰ ਵਿਕਾਰਾਂ ਨੂੰ ਸੰਜਮ ਕਰਨ ਵਾਲੀ ਇੱਕ ਨਾਲ ਆ। ਦੂਜੇ ਪਾਸੇ ਕਹਿੰਦੇ ਜਿੱਦਾਂ ਜਿੱਥੇ ਨਾਮ ਰਸ ਚੋ ਰਿਹਾ, ਉਹ ਇੱਕ ਹੋਰ ਨਾਲ ਆ ਕਹਿੰਦੇ। ਤੇ ਕਹਿੰਦੇ ਇੱਥੇ ਹੀ ਕਹਿੰਦੇ ਹੁਣ ਇੱਕ ਸੋਨੇ ਦਾ ਮੱਟ ਬਣ ਗਿਆ ਕਿ ਮੇਰਾ ਜਿਹੜਾ ਹਿਰਦਾ ਉਹ ਸ਼ੁੱਧ ਹੋ ਗਿਆ ਤੇ ਹੁਣ ਮੈਂ ਪਰਮਾਤਮਾ ਨੂੰ ਪਾ ਲਿਆ ਕਹਿੰਦੇ। ਮਤਲਬ ਦਸਮ ਦਵਾਰ ਦੇ ਵਿੱਚ ਦੱਸ ਰਹੇ ਨੇ ਕਿ ਵੀ ਮਤਲਬ ਮੈਂ ਹੁਣ ਆਪਣੇ ਦਸਮ ਦਵਾਰ 'ਚ ਪਹੁੰਚ ਗਿਆ, ਉੱਥੇ ਮੈਨੂੰ ਨਾਮ ਰਸ ਦਾ ਆਨੰਦ ਆ ਰਿਹਾ। ਤਿਸ ਮੈਂ ਧਾਰ ਚੁਐ ਅਤ ਨਿਰਮਲ, ਰਸ ਮਹਿ ਰਸਨ ਚੁਆਇਆ। ਕਹਿੰਦੇ ਉੱਥੇ ਮੇਰੇ ਹਿਰਦੇ ਦੇ ਵਿੱਚ ਇੱਕ ਨਾਮ ਰਸ ਦੀ ਕਹਿੰਦੇ ਇੱਕ ਧਾਰਾ, ਕਹਿੰਦੇ ਨਿਰਮਲ ਧਾਰਾ ਕਹਿੰਦੇ ਚੋ ਚੋ ਕੇ ਮਤਲਬ ਪੈ ਰਹੀ ਆ। ਕਹਿੰਦੇ ਉਹਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਸ੍ਰੇਸ਼ਟ ਨਾਮ ਰਸ ਆ ਉਹ ਖਿੱਚਿਆ ਜਾ ਰਿਹਾ। ਏਕ ਜੋ ਬਾਤ ਅਨੂਪ ਬਣੀ ਹੈ, ਪਵਨ ਪਿਆਲਾ ਸਾਜਿਆ। ਕਹਿੰਦੇ ਇੱਕ ਹੋਰ ਅਚਰਜ ਗੱਲ ਹੋਈ ਆ, ਕਹਿੰਦੇ ਜਿਵੇਂ ਇੱਕ ਪਵਨ ਦਾ ਪਿਆਲਾ ਬਣ ਗਿਆ। ਪਵਨ ਪਿਆਲਾ ਇਸ ਕਰਕੇ ਰਹਿ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਕਹਿੰਦੇ ਮੈਂ ਸੁਆਸ ਸੁਆਸ ਜਪਿਆ ਸੀ, ਹੁਣ ਕਹਿੰਦੇ ਸੁਆਸ ਸੁਆਸ ਹੀ ਮੈਨੂੰ ਉਹਦਾ ਨਾਮ ਰਸ ਮਿਲ ਰਿਹਾ, ਵੀ ਉਸ ਉਹ ਨਾਮ ਰਸ ਦਾ ਮੈਨੂੰ ਪਿਆਲਾ ਮਿਲ ਗਿਆ ਹੁਣ ਸਵਾਸ ਸਵਾਸ ਜਪਣ ਨਾਲ। ਤੀਨ ਭਵਨ ਮਹਿ ਏਕ ਜੋਗੀ, ਕਹੋ ਕਵਨ ਹੈ ਰਾਜਾ। ਕਹਿੰਦੇ ਜਿਹੜੇ ਇਹ ਤਿੰਨੇ ਭਵਨ ਨੇ ਉਹਨਾਂ ਦੇ ਵਿੱਚ ਇੱਕ ਜੋ ਇੱਕ ਹੀ ਜੋਗੀ ਆ। ਕਹਿੰਦੇ ਕਹੋ ਵੀ ਮਤਲਬ ਵੀ ਉਹ ਹੁਣ ਇਹਨਾਂ ਤਿੰਨਾਂ ਭਵਨਾਂ ਦਾ ਕੌਣ ਰਾਜਾ? ਉਹ ਪਰਮਾਤਮਾ ਹੀ ਜੋਗੀ, ਪਰਮਾਤਮਾ ਹੀ ਰਾਜਾ ਕਹਿੰਦੇ ਇਹਨਾਂ ਤਿੰਨਾਂ ਭਵਨਾਂ ਦਾ। ਐਸੇ ਗਿਆਨ ਪ੍ਰਗਟਿਆ ਪੁਰਖੋਤਮ, ਕਹੋ ਕਬੀਰ ਰੰਗ ਰਾਤਾ। ਇਹ ਜਿਸ ਤਰ੍ਹਾਂ ਹੁਣ ਉੱਪਰ ਦੱਸ ਕੇ ਹਟੇ ਨੇ ਨਾ ਕਿ ਵੀ ਹੁਣ ਪਰ ਕਬੀਰ ਜੀ ਦੇ ਹਿਰਦਾ ਸ਼ੁੱਧ ਹੋ ਗਿਆ, ਉੱਥੇ ਨਾਮ ਰਸ ਦੀ ਧਾਰਾ ਵਹਿ ਰਹੀ ਆ ਤੇ ਸਵਾਸ ਸਵਾਸ ਨਾਮ ਅੰਮ੍ਰਿਤ ਪੀ ਰਹੇ ਨੇ। ਕਹਿੰਦੇ ਵੀ ਹੁਣ ਪਰਮਾਤਮਾ ਬਾਰੇ ਵੀ ਇਸ ਤਰ੍ਹਾਂ ਦਾ ਗਿਆਨ ਕਬੀਰ ਜੀ ਨੂੰ ਹੋ ਗਿਆ ਤੇ ਕਬੀਰ ਜੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਗਏ ਨੇ। ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਣ ਮਾਤਾ। ਫਿਰ ਕਬੀਰ ਜੀ ਕਹਿੰਦੇ ਨੇ ਕਿ ਜਿਹੜੀ ਹੋਰ ਦੁਨੀਆ ਉਹ ਤਾਂ ਕਹਿੰਦੇ ਵੀ ਭਰਮ ਭੁਲੇਖੇ ਵਿੱਚ ਪਈ ਆ, ਕਿਉਂਕਿ ਉਹਨਾਂ ਨੂੰ ਪਰਮਾਤਮਾ ਦੀ ਅਸਲੀਅਤ ਦਾ ਪਤਾ ਨਹੀਂ ਲੱਗਿਆ। ਪਰ ਕਹਿੰਦੇ ਮੇਰਾ ਮਨ ਪਰਮਾਤਮਾ ਦੇ ਰਾਮ ਰਸਾਇਣ ਦੇ ਵਿੱਚ ਕਹਿੰਦੇ ਖੁੱਭ ਗਿਆ, ਮੈਨੂੰ ਪਰਮਾਤਮਾ ਦਾ ਨਾਮ ਰਸ ਮਿਲ ਗਿਆ, ਪਰਮਾਤਮਾ ਨੂੰ ਮੈਂ ਅੰਤਰ ਆਤਮੇ ਦੇਖ ਲਿਆ, ਅਨੁਭਵ ਕਰ ਲਿਆ, ਪਰਮਾਤਮਾ ਦੀ ਮੇਰੀ ਹਿਰਦੇ ਵਿੱਚ ਪ੍ਰੀਤ ਆ ਗਈ ਆ ਤੇ ਨਾਮ ਰਸ ਮੇਰੇ ਅੰਦਰ ਚੋ ਰਿਹਾ ਤੇ ਮੈਂ ਉਸ ਨਾਮ ਰਸ ਦਾ ਆਨੰਦ ਲੈ ਰਿਹਾ ਕਹਿੰਦੇ।
ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਮਾਫ ਕਰਿਓ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ।